Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਰਾਏ ਫੇਰ ਗਿਆ ਸੀ ਸ਼ਿਕਾਰ ਨੂੰ ਕਿ ਕਿਸੇ ਕੰਮੇ, ਜਾਂ ਦਿਨ ਢਲੇ ਮੁੜਿਆ ਤਾਂ ਦੇਖੇ ਕਿ ਇੱਕ ਘਾਹ ਦਾ ਖੇਤ ਏ, ਡੰਗਰ ਪਏ ਚਰਦੇ ਹਨ। ਇੱਕ ਪਾਸੇ ਸੁੱਤਾ ਪਿਆ ਏ ਇੱਕ ਬਾਲਕ। ਹੋਰ ਬਿਰਛਾਂ ਦੇ ਪਰਛਾਵੇਂ ਤਾਂ ਢਲ ਗਏ ਹਨ, ਪਰ ਇਸ ਦੇ ਸਰੀਰ ਉੱਤੇ ਬਿਰਛ ਦੀ ਛਾਂ ਪੈ ਰਹੀ ਏ। ਹੈਰਾਨ ਹੋ ਕੇ ਨੀਝ ਲਾ ਕੇ ਤੱਕਿਓ ਤਾਂ ਪਛਾਣ ਲਿਓ ਕਿ ਇਹ ਤਾਂ ਉਹ ਨਾਨਕ ਏ ਜਿਸ ਖੇਤ ਹਰਾ ਕੀਤਾ ਸੀ ਤੇ ਜਿਸ ਦੇ ਸਿਰ ਤੇ ਨਾਗ ਫਨ ਖਿਲਾਰੀ ਖੜਾ ਦੇਖਿਆ ਸੀ। ਅੱਜ ਦੇਖੋ, ਬਿਰਛ ਦੀ ਛਾਂ ਹੋਰ ਥੇ ਢਲ ਗਈ ਏ, ਪਰ ਇਸ ਦੇ ਸਿਰ ਤੇ ਨਹੀਂ ਢਲੀ। ਸਮਝਿਓ ਕਿ ਇਹ ਜ਼ਰੂਰ ਕੋਈ ਕਰਾਮਾਤੀ ਏ, ਇਹ ਜ਼ਰੂਰ ਰੱਬ ਦਾ ਬੰਦਾ ਏ। ਜਾਂ ਰਾਏ ਦੇ ਦਾਸ ਨੇ ਜਗਾਇਆ ਤਾਂ ਰੱਬ ਜੀ ਦੇ ਕੁਮਾਰ ਬਾਲਕੇ ਉੱਠ ਖੜੇ ਹੋਏ। ਰਾਏ ਵੱਲ ਤੱਕੇ ਨੈਣ ਭਰ, ਫੇਰ ਫੇਰ ਤੱਕੇ। ਰਾਏ ਨੂੰ ਸਵਾਦ ਆ ਗਿਆ। ਐਉਂ ਲੱਗਿਓ ਕਿ ਤੱਕਣੀ ਵਿੱਚ ਪਿਆਰ ਏ ਤੇ ਸਵਾਦ ਏ। ਅੱਜ ਤੋਂ ਰਾਏ ਨੂੰ ਪੱਕਾ ਭਰੋਸਾ ਹੋ ਗਿਆ ਕਿ ਇਹ ਰੱਬ ਦਾ ਬੰਦਾ ਏ। ਫਿਰ ਰਾਏ ਕਦੇ ਨਾ ਡੋਲਿਆ ਤੇ ਦਿਨੋਂ ਦਿਨ ਉਸ ਦਾ ਪਿਆਰ ਤੇ ਸ਼ਰਧਾ ਵੱਧਦੀ ਗਈ ਤੇ ਉਹਨਾਂ ਨੂੰ ਆਪਣਾ ਗੁਰੂ ਸਮਝ ਕੇ ਸੁਮੱਤ ਲੈ ਕੇ ਆਪ ਵੀ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਬਣ ਗਿਆ। ਉਸ ਦਾ ਗੁਰੂ ਨਾਨਕ ਨੇ ਇੱਥੇ ਵੀ ਭਲਾ ਕੀਤਾ ਤੇ ਰੱਬ ਦੇ ਘਰ ਵੀ ਉਸ ਦਾ ਭਲਾ ਕਰ ਦਿੱਤਾ। ਮਹਿਤਾ ਕਾਲੂ ਜਦੋਂ ਉਦਾਸ ਹੋਵੇ ਤੇ ਪੁੱਤ ਨੂੰ ਕਮਲਾ ਸਮਝ ਕੇ ਹੋਰ ਵੀ ਉਦਾਸ ਗੱਲਾਂ ਕਰਨ, ਕਦੇ ਨਿਕੰਮਾ ਵਿਹਲਾ ਰਹਿਣ ਵਾਲਾ ਫਿਰਤੂ ਸਮਝੇ ਤੇ ਕਦੇ ਦਿਲਗੀਰ ਹੋਵੇ ਜਾਂ ਕਦੇ ਗੁੱਸੇ ਵਿੱਚ ਆਵੇ ਤਾਂ ਰਾਏ ਬੁਲਾਰ ਉਸ ਨੂੰ ਸਮਝਾਇਆ ਕਰੇ, ਕਾਲੂ ਇਹ ਪੁੱਤ ਹੀਰਾ ਏ ਹੀਰਾ, ਇਹ ਤਾਂ ਰੱਬ ਦਾ ਪੁੱਤ ਹੈ, ਇਹ ਕੋਈ ਆਇਆ ਹੈ ਸਾਈਂ ਰੱਬ ਦੇ ਘਰੋਂ, ਇਸ ਦਾ ਅਦਬ ਕਰ, ਇਸ ਨੂੰ ਕਦੇ ਕੋਈ ਫਿੱਟ ਮਾਰ ਨਾ ਦੇਈਂ। ਇਸ ਦਾ ਅਰਥ ਹੈ ਕਿ ਕਦੇ ਗਾਲ ਨਾ ਕੱਢੀਂ। ਗੁਰੂ ਜੀ ਹੁਣ ਵੱਡੇ ਗੱਭਰੂ ਹੁੰਦੇ ਜਾਂਦੇ ਸਨ। ਕਿਸ਼ੋਰ ਅਵਸਥਾ ਹੋ ਗਈ ਸੀ, ਪਰ ਦੁਨੀਆ ਦੇ ਕੰਮਾਂ ਵੱਲ ਧਿਆਨ ਨਾ ਲੱਗਾ। ਕਿਸ਼ੋਰ ਅਵਸਥਾ ਹੁੰਦੀ ਏ ਗੱਭਰੂ ਹੋਣ ਤੋਂ ਪਹਿਲੇ। ਗੁਰੂ ਜੀ ਦਾ ਜੀਓ ਫੇਰ ਪਰਮੇਸ਼ਰ ਜੀ ਦੇ ਪਿਆਰ ਵਿੱਚ ਖਿੱਚੀਦਾ ਰਹੇ। ਕਈ ਦਿਨਾਂ ਤੋਂ ਹੁਣ ਆਪ ਨੇ ਚੁੱਪ ਧਾਰ ਲਈ। ਕਦੇ ਘਰੇ ਆਪਣੇ ਸੌਣ ਵਾਲੇ ਦਲਾਨ ਵਿੱਚ ਪਏ ਰਹਿਣਾ, ਕਦੇ ਬਾਹਰ ਬਨ ਵਿੱਚ ਜਾ ਕੇ ਸਮਾਧੀ ਲਾ ਕੇ ਬੈਠ ਰਹਿਣਾ। ਭਲਾ ਸਮਾਧੀ ਕੀ ਹੁੰਦੀ ਏ? ਪਰਮੇਸ਼ਰ ਦੇ ਪਿਆਰੇ ਜਦ ਉਸ ਦੇ ਧਿਆਨ ਵਿੱਚ ਮਨ ਲਾ ਕੇ ਬੈਠ ਜਾਂਦੇ ਹਨ ਤੇ ਹੋਰ ਕੁਛ ਨਹੀਂ ਸੋਚਦੇ, ਉਸ ਨੂੰ ਸਮਾਧੀ ਆਖਦੇ ਹਨ।
ਧਿਆਨ ਕੀ ਹੁੰਦਾ ਏ? ਜੇਕਰ ਬੱਚੇ ਭਾਈ ਦੀ ਦਿੱਤੀ ਸੰਥਿਆ ਕਿ ਉਸਤਾਦ ਦਾ ਦਿੱਤਾ ਸਬਕ ਜੇ ਐਵੇਂ ਪੜ੍ਹੀ ਜਾਣ ਤਾਂ ਯਾਦ ਨਹੀਂ ਹੁੰਦਾ, ਪਰ ਜੇ ਮਨ ਲਾ ਕੇ ਪੜ੍ਹਨ ਤੇ ਮਨ ਹੋਰ ਪਾਸੇ ਨਾ ਜਾਵੇ ਤਾਂ ਛੇਤੀ ਯਾਦ ਹੋ ਜਾਂਦਾ ਹੈ। ਗੁਰੂ ਜੀ ਤਾਂ ਵਿੱਦਿਆ ਅੰਦਰੋਂ ਹੀ ਅੰਦਰੀ ਜਾਣਦੇ ਸਨ, ਜੋ ਜੋ ਪੜ੍ਹਾਓ ਝੱਟ ਪੜ੍ਹ ਜਾਂਦੇ ਸਨ। ਉਹਨਾਂ ਨੂੰ ਪਰਮੇਸ਼ਰ ਜੀ ਨਾਲ ਪਿਆਰ ਸੀ। ਉੱਥੇ ਦੀਆਂ ਗੱਲਾਂ ਸੁਣ ਕੇ ਖੁਸ਼ ਹੁੰਦੇ ਸਨ। ਉਸੇ ਦੀਆਂ ਗੱਲਾਂ ਕਰਕੇ ਫੁੱਲਾਂ ਵਾਂਗੂ ਖਿੜ ਜਾਂਦੇ ਸਨ। ਉਸੇ ਦੇ ਪਿਆਰ ਦੇ ਆਪ ਮੁਹਾਰੇ ਗਾਉਣ ਕੇ ਗੀਤ ਬਣਾ ਕੇ ਗਾਉਣ ਲੱਗ ਪੈਂਦੇ ਸਨ। ਘਰੋਂ ਉੱਠਦੇ ਬਾਹਰ ਉਜਾੜ ਵਿੱਚ ਬੂਟਿਆਂ ਹੇਠ ਬੈਠ ਸਮਾਧੀ ਲਾ ਕੇ ਦਿਨ ਗੁਜ਼ਾਰ ਦਿੰਦੇ ਸਨ। ਜੇ ਕੋਈ ਸਾਧ ਜੋਤ ਆ ਜਾਵੇ ਤਾਂ ਉਸ ਨਾਲ ਗੱਲੀਂ ਲੱਗ ਪੈਂਦੇ ਸਨ। ਭੈਣ ਨਾਲ ਰੱਬ ਦੀਆਂ ਗੱਲਾਂ ਕਰਦੇ ਸਨ। ਭੈਣ ਨੂੰ ਅਮੰਨਾ ਆ ਗਿਆ ਸੀ। ਭੈਣ ਨੂੰ ਆ ਗਿਆ ਸੀ ਕਿ ਰੱਬ ਜੀ ਦਾ ਪਿਆਰਾ ਉਸ ਰੱਬ ਦਾ ਆਪਣਾ ਬਾਲਕਾ ਹੈ। ਇਹ ਬੀਬੀ ਪਹਿਲੀ ਗੁਰੂ ਦੀ ਸਿੱਖ ਸੀ ਜਿਸ ਨੂੰ ਗੁਰੂ ਜੀ ਦਾ ਸਿਦਕ ਬੱਝਾ ਸੀ ਕਿ ਸਾਡੇ ਵਿੱਚ ਤਾਂ ਇਹ ਰੋਜ਼ ਚੋਜ਼ ਕਰਦਾ ਹੈ, ਪਰ ਵਿੱਚੋਂ ਉਸ ਨਾਲ ਰੱਤਾ ਰਹਿੰਦਾ ਏ। ਮਾਂ ਕਦੇ ਉਦਾਸ ਹੁੰਦੀ, ਕਦੇ ਗਿਲਾ ਕਰਦੀ ਤਾਂ ਭੈਣ ਮਾਂ ਨੂੰ ਸਮਝਾਉਂਦੀ, ਆਖਦੀ, ਮਾਂ ਵੀਰ ਤੇ ਕੋਈ ਲਾਲ ਏ, ਹੀਰਾ ਕੋਈ। ਲੋਕੀ ਤੈਨੂੰ ਆਖਦੇ ਹਨ ਕਿ ਵੀਰ ਕਮਲਾ ਏ, ਲੋਕੀ ਆਪ ਸ਼ੁਦਾਈ ਹਨ, ਉਹਨਾਂ ਦੀਆਂ ਅੱਖੀਆਂ ਪਰਖ ਨਹੀਂ ਸਕਦੀਆਂ। ਵੀਰ ਪਰਮੇਸ਼ਰ ਦੇ ਰੰਗ ਰੱਤਾ ਰਹਿੰਦਾ ਏ। ਰਾਏ ਬੁਲਾਰ ਨੂੰ ਵੀ ਤ੍ਰੈ ਗੱਲਾਂ ਵੇਖ ਕੇ ਅਮੰਨਾ ਆ ਗਿਆ ਸੀ ਕਿ ਇਹ ਰੱਬ ਦਾ ਭੇਜਿਆ ਆਇਆ ਏ। ਇਹ ਬੱਚਾ ਨਹੀਂ, ਇਹ ਦਾਨਿਆਂ ਦਾ ਦਾਨਾ ਏ ਤੇ ਪੂਰਾ ਪੂਰਾ ਪੈਗੰਬਰ ਏ। ਰਾਏ ਦੂਸਰਾ ਬੰਦਾ ਸੀ ਜਿਸ ਨੇ ਗੁਰੂ ਜੀ ਨੂੰ ਬਾਲਪਣੇ ਵਿੱਚ ਹੀ ਪਛਾਣ ਲਿੱਤਾ ਸੀ। ਇਸ ਦਾ ਭਰੋਸਾ ਐਸਾ ਬੱਝਾ ਕਿ ਸਾਰੀ ਉਮਰ ਪੱਕਾ ਰਿਹਾ। ਰਾਏ ਕਦੇ ਨਾ ਡੋਲਿਆ। ਰਾਏ ਬੁਲਾਰ ਨੇ ਗੁਰੂ ਨਾਨਕ ਤੋਂ ਮੱਤ ਲਈ, ਉਸ ਤੋਂ ਪਰਮੇਸ਼ਰ ਦਾ ਪਿਆਰ ਲੀਤਾ। ਉਹ ਗੁਰੂ ਜੀ ਦਾ ਡਾਢਾ ਪੱਕਾ ਪਿਆਰ ਵਾਲਾ ਸਿੱਖ ਹੋਇਆ। ਪਰ ਮਾਂ ਪਿਓ ਨੂੰ ਮਮਤਾ ਫੜੀ ਰੱਖਦੀ ਸੀ। ਮਮਤਾ ਹੁੰਦੀ ਏ ਮੋਹ, ਇਹ ਮੇਰਾ ਏ, ਪਰ ਇਹ ਮਮਤਾ ਗੁਣਾਂ ਦੀ ਪਛਾਣ ਨਹੀਂ ਹੋਣ ਦਿੰਦੀ। ਮਮਤਾ ਵਾਲਾ ਦੁਨੀਆ ਵਿੱਚ ਜੋ ਮੋਟੇ-ਮੋਟੇ ਸੁੱਖ ਦਿਸਦੇ ਹਨ, ਉੱਥੋਂ ਤੋੜੀ ਵੇਖਦਾ ਏ। ਸੋ ਮਾਤਾ ਪਿਤਾ ਮੋਹ ਪਿਆਰ ਤਾਂ ਕਰਦੇ ਸਨ, ਪਰ ਝੂਰਦੇ ਸਨ ਕਿ ਇਹ ਲੋਕਾਂ ਦੇ ਪੁੱਤਾਂ ਵਾਂਗੂ ਨਿਰਾ ਪੜ੍ਹਦਾ ਸੁਣਦਾ ਤੇ ਕੰਮਕਾਜ ਵਿੱਚ ਲੱਗ ਕੇ ਖੱਟਣ ਕਮਾਉਣ ਵਿੱਚ ਕਿਉਂ ਨਹੀਂ ਰੁੱਝ ਜਾਂਦਾ। ਇਹ ਦੁਨੀਆ ਵਿੱਚ ਵੱਡਾ ਬਣੇ, ਪੈਸੇ ਰੁਪਏ ਕਮਾ ਕੇ ਲਿਆਏ, ਹੱਸੇ ਖੇਡੇ, ਸਾਕਾਂ ਅੰਗਾਂ ਵਿੱਚ ਫਿਰੇ, ਨਾਮਣਾ ਖੱਟੇ। ਉਹ ਨਹੀਂ ਸਨ ਸਮਝਦੇ ਕਿ ਇਹ ਦੁਨੀਆ ਦੇ ਦੁੱਖ ਦੂਰ ਕਰਨ ਆਇਆ ਏ। ਇਹ ਲੋਕਾਂ ਦੇ ਬਾਲਾਂ ਵਰਗਾ ਬਾਲ ਨਹੀਂ, ਇਹ ਤਾਂ ਉੱਚਾ ਸੁੱਚਾ ਰੱਬ ਦਾ ਪਿਆਰਾ ਏ। ਦੁਨੀਆ ਨੂੰ ਪਿਆਰ ਸਿਖਾ ਰਿਹਾ ਏ, ਭਲਾ ਕਰਨ ਦੀ ਜਾਚ ਦੱਸ ਰਿਹਾ ਏ। ਐਸ ਕਰਕੇ ਉਹ ਗੁਰੂ ਜੀ ਦੇ ਰੰਗ ਵੇਖ ਕੇ ਉਦਾਸ ਹੁੰਦੇ ਸਨ। ਗੁਰੂ ਜੀ ਜਦੋਂ ਚੁੱਪ ਕਰਦੇ ਤੇ ਉਦਾਸ ਮਸਤਾਨੇ ਜਿਹੇ ਦਿਸਦੇ ਸਨ, ਤਦੋਂ ਉਹ ਦੁਨੀਆ ਦਾ ਦੁੱਖ ਦੇਖਦੇ ਇਸ ਦੇ ਭਲੇ ਦੇ ਫਿਕਰ ਵਿੱਚ ਹੁੰਦੇ ਸਨ। ਕਦੇ ਪਰਮੇਸ਼ਰ ਦੇ ਪਿਆਰ ਵਿੱਚ ਮਸਤ ਹੋ ਜਾਂਦੇ ਸਨ। ਇਸ ਤਰ੍ਹਾਂ ਕੋਈ ਉੱਚੇ ਉੱਚੇ ਰੰਗ ਅੰਦਰ ਹੁੰਦੇ ਸਨ। ਪਰ ਮਾਪੇ ਕੀ ਲੋਕੀ ਜੋ ਖਾਣ ਪੀਣ, ਖੱਟਣ ਕਮਾਉਣ, ਧਨ ਜੋੜਨ ਤੇ ਵੱਡੇ ਬਣਨ ਤੋਂ ਅੱਗੇ ਕੁਛ ਨਹੀਂ ਸੋਚਦੇ, ਉਹ ਨਹੀਂ ਸਮਝਦੇ ਕਿ ਗੁਰੂ ਅਸਲ ਵਿੱਚ ਰੱਬ ਜੀ ਦਾ ਪੁੱਤਰ ਏ, ਜੋ ਦੁਨੀਆ ਵਿੱਚ ਰੱਬ ਜੀ ਦਾ ਕੰਮ ਕਰਨ ਆਇਆ ਏ, ਜੋ ਭੁੱਲੇ ਹੋਏ ਲੋਕਾਂ ਨੂੰ ਪਰਮੇਸ਼ਰ ਜੀ ਨਾਲ ਜੋੜ ਦੇਵੇ ਤਾਂ ਕਿ ਲੋਕਾਂ ਨੂੰ ਸੱਚੀ ਮੁੱਚੀ ਦਾ ਸੁੱਖ ਮਿਲੇ। ਸੋ ਕੁਛ ਦਿਨ ਇਸ ਤਰ੍ਹਾਂ ਹੀ ਦੁਨੀਆ ਦੇ ਉਪਰੇ ਓਪਰੇ ਰਹਿੰਦੇ, ਮਸਤਾਨੇ ਜਿਹੇ ਵਰਤਦੇ। ਗੁਰੂ ਜੀ ਫੇਰ ਖਿੜ ਪਏ ਤੇ ਹੱਸਣ ਬੋਲਣ ਲੱਗ।